ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ ਤੇ। ਕਰੰਟ ਇਸ਼ੂ ਵਿੱਚ ਗੱਲ ਕਰਦੇ ਕਿ tarn taran ਦੇ ਨੇੜੇ ਪੈਂਦੇ ਪੱਟੀ ਦੇ ਵਿੱਚ ਪਟਿਆਲਾ ਦੇ ਆਮ ਆਦਮੀ ਤੋਂ ਦਿਹਾਤੀ ਦੇ ਪ੍ਰਧਾਨ chetan singh ਦੀ ਬਹਾਦਰੀ ਸਾਹਮਣੇ ਆਈ। ਸਭ ਨੇ ਤਸਵੀਰਾਂ ਦੇਖੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਬਹਾਦਰੀ ਕੀਤੀ, ਉੱਥੇ ਪੁੱਜੇ ਕਿਸ ਤਰ੍ਹਾਂ ਸੀਗੇ ਤੇ ਉੱਥੇ ਉਹਨਾਂ ਉੱਪਰ ਗੋਲੀ ਚਲਾਉਣ ਵਾਲੇ ਲੋਕ ਕੌਣ ਸਨ, ਕੀ ਰੰਜਿਸ਼ ਸੀਗੀ। ਇਹਦੀ ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਮੇਂ ਫੋਨ ਲਾਈਨ ਤੇ ਮੌਜੂਦ ਨੇ ਸੋਨੂ ਮਲਾਪ ਜੀ। ਉਹਨਾਂ ਕੋਲੋਂ ਪੁੱਛਦੇ ਆ ਕਿ ਕਾਰਨ ਕੀ ਬਣਿਆ, ਉਹਨਾਂ ਉੱਪਰ ਗੋਲੀ ਚਲਾਉਣ ਵਾਲੇ ਲੋਕ ਕੀ ਸੀਗੇ ਤੇ ਕੀ ਰੰਜਿਸ਼ ਸੀਗੀ। ਸੋਨੂ ਜੀ, ਕਿਹੜੀ ਰੰਜਿਸ਼ ਦੇ ਚੱਲਦੇ ਹੋਏ ਉਹਨਾਂ ਉੱਪਰ ਗੋਲੀ ਚਲਾਈ ਉਹਨਾਂ ਲੋਕਾਂ ਨੇ?
ਜੀ ਸਰ, chetan singh ਪਟਿਆਲੇ ਤੋਂ ਅਸੀਂ aam aadmi party ਦੇ ਦਿਹਾਤੀ ਪ੍ਰਧਾਨ।
ਜੀ ਜੀ
ਸਰ, tarn taran ਇਹ ਪੱਟੀ ਦੇ ਲਾਗੇ, ਪੱਟੀ ਸ਼ਹਿਰ ਦੇ ਵਿੱਚ ਕੁੱਲਾ ਚੌਂਕ ਦੇ ਵਿੱਚ ਇਹ ਆਪਣੇ ਕੋਈ ਨਿੱਜੀ ਕੰਮ ਲਈ ਆਏ ਸੀ।
ਜੀ।
ਇਹ ਚੌਂਕ ਦੇ ਵਿੱਚੋਂ ਲੰਘ ਰਹੇ ਤੇ ਇਹਨਾਂ ਨੇ ਦੇਖਿਆ ਕਿ ਕਿਸੇ ਲੜਕੀ ਨੂੰ 4-5 ਅਨਸਰ ਜਿਹੜੇ ਸੀ ਉਹ ਗੱਡੀ ਦੇ ਵਿੱਚ ਜ਼ਬਰਦਸਤੀ ਬਿਠਾ ਰਹੇ ਸੀ।
ਜੀ।
ਜ਼ਬਰਦਸਤੀ ਬਿਠਾਉਂਦੇ ਇਹਨਾਂ ਨੇ ਅੱਗੇ ਆਪਣੀ ਹਿੰਮਤ ਵਿਖਾ ਕੇ ਅਗਾੜੀ ਹੋ ਕੇ ਕੁੜੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਜੀ।
ਕੁੜੀ ਨੂੰ ਗੱਡੀ ਦੇ ਵਿੱਚੋਂ ਜਦੋਂ ਬਾਹਰ ਕੱਢਿਆ ਤੇ ਇਹਨਾਂ ਨੇ ਜਿਹੜੇ ਆਏ ਸੀ ਕੁੜੀ ਨੂੰ kidnap ਕਰਨ ਆਏ ਸੀ, ਇਹਨਾਂ ਨੇ ਫਾਇਰਿੰਗ ਕੀਤੀ। ਫਾਇਰਿੰਗ ਕਰਨ ਦੇ ਨਾਲ ਉਹਨਾਂ ਦੇ ਇੱਕ ਗਰਦਨ ਤੇ ਗੋਲੀ ਲੱਗੀ, ਇੱਕ ਮੋਢੇ ਦੇ ਆਰ ਪਾਰ ਹੋ ਗਈ।
ਜੀ ਜੀ ਜੀ।
ਜੀ ਸਰ।
ਜੇ ਅਸੀਂ ਗੱਲ ਕਰਦੇ ਹਾਂ ਸੋਨੂ ਜੀ, ਇਸ ਨੇ ਨੇਤਾ ਕਹਿ ਲਈਏ ਆਪਾਂ, ਲੀਡਰ ਕਹਿ ਲਈਏ, ਇਹਨੇ ਬਹਾਦਰੀ ਦਿਖਾਉਂਦੇ ਹੋਏ ਲੜਕੀ ਨੂੰ ਜਿਹਨੂੰ ਬਾਹਰ ਕੱਢਿਆ, ਗੱਡੀ ਚੋਂ ਬਚਾਇਆ ਉਹਨਾਂ ਕਿਡਨੈਪਰਾਂ ਤੋਂ, ਉਹ ਲੜਕੀ ਕਿੱਥੇ ਦੀ ਸੀਗੀ ਤੇ ਜਿਹੜੇ ਕਿਡਨੈਪ ਕਰਨ ਵਾਲੇ ਲੋਕ ਸਨ ਉਹਨਾਂ ਦਾ ਪਤਾ ਲੱਗ ਸਕੇ ਕਿ ਉਹ ਕੌਣ ਸਨ ਤੇ ਕਿਉਂ ਕਿਡਨੈਪ ਕਰ ਰਹੇ ਸਨ?
ਜੀ ਸਰ, tarn taran ਦੇ ਨਜ਼ਦੀਕ ਪਿੰਡ ਹਰੀਕੇ ਦੀ ਇਹ ਕੁੜੀ ਹੈਗੀ।
ਜੀ।
ਹਰੀਕੇ ਤੋਂ ਆਪਣੇ ਕੋਈ ਕੰਮ ਲਈ ਆਈ ਸੀ ਇੱਥੇ ਤੇ ਇਹਨੂੰ ਆਉਂਦੇ ਹੀ ਕੋਈ ਗੱਡੀ ਤੇ, ਵਰਨਾ ਗੱਡੀ ਦੇ ਵਿੱਚ ਆਏ ਚਾਰ ਪੰਜ ਜਣੇ ਤੇ ਇਹਨੂੰ kidnap ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ aam aadmi party ਦੇ ਪ੍ਰਧਾਨ ਨੇ ਜੋ ਆਪਣੀ ਹਿੰਮਤ ਦਿਖਾਉਂਦਿਆਂ ਹੋਇਆ ਅਗਾੜੀ ਵੱਧ ਕੇ ਉਹ ਕੁੜੀ ਨੂੰ ਬਚਾ ਕੀਤਾ ਜੀ।
ਜੀ। ਜੀ।
ਜੀ ਸਰ।
ਇਹਨਾਂ ਨੇ ਬਹਾਦਰੀ ਦਿਖਾਉਂਦੇ ਹੋਏ ਜਦੋਂ ਲੜਕੀ ਨੂੰ ਬਚਾਇਆ, ਉਸ ਸਮੇਂ ਉੱਥੇ ਹੋਰ ਲੋਕ ਇਹਨਾਂ ਦੇ ਸਮਰਥਨ 'ਚ ਨਹੀਂ ਆਏ ਉਸ ਮੌਕੇ ਤੇ?
ਜੀ ਸਰ, ਸਭ ਲਾਗੇ ਬੰਨੇ ਦੇਖਦੇ ਰਹੇ, ਜਦੋਂ ਫਾਇਰਿੰਗ ਹੋਈ ਸਭ ਭੱਜ ਗਏ ਲਾਗੋਂ, ਕੋਈ ਵੀ ਇਹਨਾਂ ਦੇ ਲਾਗੇ ਨਹੀਂ ਆਏ, ਇਕੱਲੇ ਹੀ ਡਟੇ ਰਹੇ।
ਜੀ ਜੀ।
ਜੀ ਸਰ।
ਇਕੱਲੇ ਹੀ ਡਟੇ ਰਹੇ। ਤੇ ਜੇ ਗੱਲ ਕਰਦੇ ਕਿ ਤੁਸੀਂ ਦੱਸਿਆ ਕਿ ਇੱਕ ਗਰਦਨ 'ਚ ਗੋਲੀ ਲੱਗੀ ਹੈ ਤੇ ਇੱਕ ਮੋਢੇ 'ਚੋਂ ਆਰ ਪਾਰ ਹੋਈ ਹੈ, ਉਸ ਤੋਂ ਬਾਅਦ ਇਹਨਾਂ ਦੀ ਸਥਿਤੀ ਕੀ ਬਣੀ ਹੋਈ ਹੈ, ਹੁਣ ਇਹ ਕਿੱਥੇ ਇਲਾਜ ਇਹਨਾਂ ਦਾ ਹੋ ਰਿਹਾ?
ਜੀ ਸਰ, tarn taran ਦੇ ਸਿਵਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਰੈਫਰ ਕਰਕੇ ਅੰਮ੍ਰਿਤਸਰ ਭੇਜ ਦਿੱਤਾ ਗਿਆ ਸਰ।
ਜੀ ਜੀ ਜੀ।
ਇਹ ਹਾਲਤ ਨਾਜ਼ੁਕ ਦੱਸੀ ਜਾ ਰਹੀ। ਜੀ ਸਰ।
ਜੀ, ਹਾਲਤ ਨਾਜ਼ੁਕ ਦੱਸੀ ਜਾ ਰਹੀ। ਜੇ ਅਸੀਂ ਗੱਲ ਕਰਦੇ ਹਾਂ ਸੰਦੀਪ ਜੀ ਕਿ ਇਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਸਾਹਮਣੇ ਆਇਆ ਜੀ, ਜਿਹੜੇ ਲੋਕਾਂ ਨੇ ਇਹਨਾਂ ਉੱਪਰ ਫਾਇਰਿੰਗ ਕੀਤੀ ਸੀ ਉਹਨਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਜਾਂ ਨਹੀਂ ਹੋਈ?
ਜੀ ਸਰ, ਬੰਦੇ ਆਪਣੇ ਪਛਾਣ ਚ ਆ ਗਏ ਚੁੱਕੇ ਨੇ ਪੁਲਿਸ ਦੀ ਤੇ ਪੁਲਿਸ ਦਾ ਕਹਿਣਾ ਕਿ ਅਸੀਂ ਛਾਪਾਮਾਰੀ ਕਰ ਰਹੇ ਹਾਂ ਤੇ ਜੋ ਇਹ ਬੰਦੇ ਜਲਦੀ ਹੀ ਅਰੈਸਟ ਕੀਤੇ ਜਾਣਗੇ।
ਜੀ ਜੀ।
ਜੀ ਸਰ।
ਇਸ ਗੱਲ ਬਾਰੇ ਵੀ ਗੱਲਬਾਤ ਹੋਈ ਪੁਲਿਸ ਦੇ ਨਾਲ ਕਿ ਜਿਹੜੇ ਲੋਕਾਂ ਨੇ ਇਹਨਾਂ ਦੇ ਉੱਪਰ ਫਾਇਰਿੰਗ ਕੀਤੀ ਉਹ ਪਹਿਲਾਂ ਅਪਰਾਧਿਕ ਮਾਮਲੇ 'ਚ ਕਦੀ ਪਹਿਲਾਂ ਹੈ ਸਨ ਜਾਂ ਨਹੀਂ ਸਨ?
ਜੀ ਸਰ, ਪਤਾ ਕੀਤਾ ਹੈ, ਕਹਿੰਦੇ ਬਾਕੀ ਪੁਲਿਸ ਕਹਿੰਦੀ ਹੈ ਕਿ ਜਦੋਂ ਬੰਦੇ ਫੜੇ ਜਾਣਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹਨਾਂ ਦਾ ਕਿਸ ਤਰ੍ਹਾਂ ਦਾ ਸਟੇਟਸ।
ਯਾਨੀ ਕਿ ਜਦੋਂ ਤੱਕ ਉਹ ਲੋਕ ਗ੍ਰਿਫਤ ਵਿੱਚ ਨਹੀਂ ਆਉਂਦੇ, ਉਦੋਂ ਤੱਕ ਪੁਲਿਸ ਵੱਲੋਂ ਹਜੇ ਕੋਈ ਬਿਆਨ ਹੋਰ ਨਹੀਂ ਆਇਆ ਤੇ ਪਰ ਜਿਹੜੇ ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ਾਂ ਨੇ, ਉਹ ਜਾਰੀ ਨੇ।
ਜੀ ਸਰ। ਜੀ ਸਰ।
ਜੀ ਸੋਨੂ ਜੀ, ਬਹੁਤ ਬਹੁਤ ਧੰਨਵਾਦ ਪੂਰੀ ਜਾਣਕਾਰੀ ਦੇਣ ਲਈ। ਇਸੇ ਤਰ੍ਹਾਂ ਤੁਸੀਂ ਖਬਰਾਂ ਉੱਪਰ ਨਜ਼ਰ ਬਣਾਏ ਰੱਖਣਾ, ਅਸੀਂ ਤੁਹਾਡੇ ਸੰਪਰਕ ਵਿੱਚ ਫੇਰ ਆਵਾਂਗੇ। ਧੰਨਵਾਦ ਜੀ। ਸੋ tarn taran ਤੋਂ ਸੋਨੂ ਮਲਾਪ ਜੀ ਸਾਨੂੰ ਜਾਣਕਾਰੀ ਦੇ ਰਹੇ ਸਨ ਕਿਸ ਤਰ੍ਹਾਂ ਇਸ ਬਹਾਦਰ ਲੀਡਰ ਨੇ ਅੱਗੇ ਵੱਧ ਕੇ ਇਕੱਲੇ ਹੀ ਉਹਨਾਂ ਲੋਕਾਂ ਦਾ ਜੋ ਕਿਡਨੈਪਰ ਸਨ, ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਕੋਲ ਹਥਿਆਰ ਹੋਣ ਦੀ ਵਜ੍ਹਾ ਨਾਲ ਉਹਨਾਂ ਨੇ ਇਹਨਾਂ ਉੱਪਰ ਗੋਲੀ ਚਲਾ ਦਿੱਤੀ। ਇੱਕ ਗੋਲੀ ਗਰਦਨ ਵਿੱਚ ਲੱਗੀ ਤੇ ਦੂਸਰੀ ਮੋਢੇ ਨੂੰ ਆਰ-ਪਾਰ ਕਰਦੇ ਹੋਏ ਨਿਕਲ ਗਈ। ਹਾਲਤ ਗੰਭੀਰ ਬਣੀ ਹੋਈ ਹੈ chetan singh ਜੀ ਦੀ, ਜੋ ਕਿ aam aadmi party ਦੇ ਦਿਹਾਤੀ ਪ੍ਰਧਾਨ ਨੇ। ਉਹਨਾਂ ਨੇ ਪੱਟੀ ਵਿੱਚ ਜਾ ਕੇ, tarn taran ਨਾਲ ਲੱਗਦੇ ਹੋਏ ਏਰੀਏ ਪੱਟੀ ਵਿੱਚ ਜਾ ਕੇ ਇਸ ਲੜਕੀ ਦੀ ਜਾਨ ਬਚਾਈ, ਜੋ ਕਿ ਇਹਨਾਂ ਨੂੰ ਜਾਣਦੀ ਨਹੀਂ ਸੀ। ਨਜਾਇਜ਼ ਹੁੰਦਾ ਹੋਇਆ ਦੇਖ ਕੇ ਬਹਾਦਰੀ ਦਾ ਇੱਕ ਸਬੂਤ ਹੀ ਕਹਾਂਗੇ, ਬਹਾਦਰੀ ਦਿਖਾਉਂਦੇ ਹੋਏ ਉਸ ਬੱਚੀ ਨੂੰ ਬਚਾਇਆ ਤੇ ਬੱਚੀ ਨੂੰ ਤਾਂ ਹਾਲਾਂਕਿ ਬਚਾ ਲਿਆ, ਲੇਕਿਨ ਖੁਦ ਇਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਤੇ ਉਹਨਾਂ ਦਾ ਉੱਥੇ ਇਲਾਜ ਚੱਲ ਰਿਹਾ। ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਆਰੋਪੀ ਨੇ, ਜਿਹੜੇ ਕਿਡਨੈਪਰ ਨੇ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਉਹਨਾਂ ਨੂੰ ਜਲਦੀ ਹੀ ਫੜ ਲਿਆ ਜਾਏਗਾ। ਤੁਸੀਂ ਵੀ ਜ਼ਰਾ ਸੁਣੋ।
ਐਕਸੀਡੈਂਟ ਹੋਇਆ ਤੇ
ਇਹ ਜੀ ਸਾਡੇ chetan singh ਜੋੜ ਮਾਜਰਾ ਜੀ ਨੇ ਪਟਿਆਲਾ ਡਿਸਟ੍ਰਿਕਟ ਤੋਂ ਤੇ ਸਾਡੇ aam aadmi party ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਉੱਥੋਂ। ਇਹ ਅੱਜ ਪੱਟੀ ਆਪਣੇ ਕਿਸੇ ਨਿੱਜੀ ਕੰਮ ਆਏ ਸੀ ਤੇ ਉੱਥੇ ਕੁੱਲਾ ਚੌਂਕ ਦੇ ਵਿੱਚ ਇਹਨਾਂ ਵੇਖਿਆ ਕਿ ਕੁਝ ਮੁੰਡੇ ਜਿਹੜੇ ਇੱਕ ਕੁੜੀ ਨੂੰ ਧੱਕੇ ਨਾਲ ਗੱਡੀ ਦੇ ਵਿੱਚ ਸੁੱਟ ਰਹੇ ਆ ਤੇ ਇਹਨਾਂ ਨੇ ਉਸ ਕੁੜੀ ਨੂੰ ਉਹਨਾਂ ਤੋਂ ਬਚਾਉਣਾ ਚਾਹਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਘਟ ਰਹੀਆਂ, ਕਦੇ ਕਿਤੇ ਬਲਾਤਕਾਰ ਹੋ ਜਾਂਦਾ ਹੈ ਅਜਿਹੀ ਇੱਦਾਂ kidnap ਕਰਕੇ। ਤੇ ਇਹਨਾਂ ਨੇ ਕੁੜੀ ਨੂੰ ਬਚਾ ਰਹੇ ਸੀ ਤੇ ਉਹਨਾਂ ਵਿੱਚੋਂ ਇੱਕ ਮੁੰਡੇ ਨੇ ਇਹਨਾਂ ਤੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਤੇ ਇਹਨਾਂ ਦੇ ਦੋ ਗੋਲੀਆਂ ਲੱਗੀਆਂ ਨੇ, ਇੱਕ ਗੋਲੀ ਇਹਨਾਂ ਦੇ ਧੌਣ ਦੇ ਵਿੱਚ ਲੱਗੀ ਹੈ ਤੇ ਇੱਕ ਮੋਢੇ ਤੇ ਜਿਹੜੀ ਹੈ ਗੋਲੀ ਲੱਗੀ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਸਾਡਾ tarn taran ਡਿਸਟ੍ਰਿਕਟ ਹੈ ਤੇ ਪੱਟੀ ਹੈ, ਪਿਛਲੇ ਕੁਝ ਦਿਨਾਂ ਤੋਂ ਵੀ ਤੇ ਬੜੇ ਚਿਰ ਤੋਂ ਹੀ ਇਹ ਅਖਬਾਰਾਂ ਦੀਆਂ ਸੁਰਖੀਆਂ ਰਹਿੰਦਾ ਹੈ ਤੇ ਯੂਪੀ ਵਾਲਾ ਜਿਹੜਾ ਹਾਲ ਹੈ ਇੱਥੇ ਹੋਇਆ ਪਿਆ।
ਪੁਲਿਸ ਕੋਈ ਮਿਲੀ ਹੈਲਪ, ਪੁਲਿਸ ਦੀ ਹੈਲਪ ਮਿਲੀ ਉਹਨਾਂ ਨੂੰ?
ਮੇ ਵੀ ਅਸੀਂ ਹੁਣ ਗੱਲ ਕੀਤੀ ਹੈ, ਸਾਡੇ ਕਾਫੀ ਸੀਨੀਅਰ ਲੀਡਰਾਂ ਨੇ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਲਦੀ ਅਸੀਂ ਜਿਹੜੇ ਉਹ ਬੰਦੇ ਜਿਨ੍ਹਾਂ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਕੁਝ ਆਇਡੈਂਟੀਫਾਈ ਹੋਏ ਬੰਦੇ?
ਆਇਡੈਂਟੀਫਾਈ ਹੋ ਗਏ ਜੀ।
ਕੀ ਕੁਝ ਕੀ ਪਹਿਚਾਣ ਹੋਈ, ਕੁਝ ਤੁਹਾਨੂੰ ਪਤਾ ਲੱਗਿਆ?
ਨਹੀਂ, ਉਹਦੀ ਅਸੀਂ ਹੁਣ ਰਿਪੋਰਟ ਲਵਾਂਗੇ ਜੀ ਵੀ ਕੌਣ ਕੌਣ ਸੀ ਉਹ। ਅਸੀਂ ਇਹਨਾਂ ਨੂੰ ਉਸੇ ਵੇਲੇ ਹਸਪੀਟਲ ਐਂਬੂਲੈਂਸ ਲੈ ਕੇ ਆਏ ਇੱਥੇ, ਫਿਰ ਅਸੀਂ ਇਹਨਾਂ ਦਾ ਇਲਾਜ ਕਰਵਾਉਣ ਲੱਗ ਪਏ।
ਉਹ ਲੜਕੀ ਕੋਈ ਸਟੂਡੈਂਟ ਵਗੈਰਾ ਸੀ ਜਾਂ ਕਿਸ ਏਜ ਦੀ ਹੋਏਗੀ ਲੜਕੀ?
ਉਹ ਇਹਨਾਂ ਨੂੰ ਪਤਾ ਜੀ ਵੀ ਮੈਂ ਉਸ 'ਤੇ ਕੋਈ ਟਿੱਪਣੀ ਨਹੀਂ ਕਰ ਸਕਦਾ। ਦੋ ਫਾਇਰ ਲੱਗੇ ਜੀ, ਇੱਕ ਇਹਨਾਂ ਦੀ ਧੌਣ 'ਤੇ, ਇੱਕ ਮੋਢੇ 'ਤੇ।
ਇਹ ਜੀ ਸਾਡੇ ਪ੍ਰੈਜ਼ੀਡੈਂਟ ਆ ਪਟਿਆਲਾ ਦਿਹਾਤੀ ਤੋਂ aam aadmi party ਦੇ। ਇਹ ਪੱਟੀ ਕਿਸੇ ਰਿਸ਼ਤੇਦਾਰ ਕੋਲ ਉੱਥੇ ਆਏ ਸੀ। ਉੱਥੇ ਕੁੱਲਾ ਚੌਂਕ ਦੇ ਵਿੱਚ ਕੁਝ ਗੁੰਡੇ ਜਿਹੜੇ ਆ ਇੱਕ ਲੜਕੀ ਨੂੰ ਜ਼ਬਰਦਸਤੀ ਗੱਡੀ 'ਚ ਖਿੱਚ ਕੇ ਚੜ੍ਹਾ ਰਹੇ ਸੀ। ਇਹਨਾਂ ਨੇ ਉਹ ਲੜਕੀ ਨੂੰ ਬਚਾਉਣ ਦੀ, ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਜਿਹੜੇ ਮੁੰਡੇ ਜ਼ਬਰਦਸਤੀ ਲੜਕੀ ਨੂੰ ਚੜ੍ਹਾ ਰਹੇ ਸੀ, ਉਹਨਾਂ ਨੇ ਇਹਨਾਂ ਤੇ ਗੋਲੀਆਂ ਚਲਾਈਆਂ, ਜਿਹੜੀ ਇੱਕ ਇਹਨਾਂ ਦੇ ਗਰਦਨ 'ਚ ਇੱਥੇ ਲੱਗੀ ਹੈ, ਇੱਕ ਇੱਥੇ ਸ਼ੋਲਡਰ ਤੇ ਲੱਗੀ ਹੈ ਤੇ ਗੰਭੀਰ ਜ਼ਖਮੀ ਨੇ। ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਿਲਕੁਲ ਜਿਹੜੀ ਨਿਕੰਮੀ ਹੈ, ਅਤਿ ਨਿੰਦਣਯੋਗ ਹੈ। ਤੁਸੀਂ ਵੇਖੋ ਆ, ਮੈਂ ਅੰਦਰ ਵੀ ਗੱਲ ਕਰਕੇ ਹਟਿਆ ਵੀ ਜਿਹੜਾ ਚੋਣ ਜਾਬਤਾ ਲੱਗਿਆ ਤੇ ਅਸਲਾ ਜਿਹੜਾ ਸ਼ਰੇਆਮ ਲੋਕੀ ਸੜਕਾਂ ਤੇ ਲਈ ਫਿਰਦੇ ਆ, ਕਿਉਂਕਿ ਆਮ ਇੱਕ ਕਹਾਵਤ ਹੈ ਵੀ ਜਦੋਂ ਆਪਾਂ ਇਲੈਕਸ਼ਨ ਦੇ ਦੌਰਾਨ ਜਦੋਂ ਕੋਡ ਲੱਗ ਜਾਂਦਾ, ਅਸਲਾ ਬਕਾਇਦਾ ਜਮ੍ਹਾਂ ਹੋ ਜਾਂਦਾ। ਕਿਸੇ ਅੱਜ ਤੱਕ ਪੱਟੀ ਜਦੋਂ ਪਹਿਲੋਂ ਵੀ ਇਲੈਕਸ਼ਨਾਂ ਹੋਈਆਂ, ਤੁਸੀਂ ਵੇਖਿਆ ਵੀ ਉੱਥੇ ਗੁੰਡਾਗਰਦੀ ਹੋਈ ਹੈ, ਗੋਲੀ ਚੱਲੀਆਂ, ਸ਼ਰੇਆਮ ਚੱਲੀਆਂ। ਅੱਜ ਤੱਕ ਉਹ ਜਿਹੜਾ ਮਾਮਲਾ ਜਿਉਂ ਦਾ ਤਿਉਂ ਹੈ। ਆ ਪਿਛਲੇ ਦਿਨੀ ਜਿਹੜਾ ਉੱਥੇ ਇੱਕ ਨਸ਼ਾ ਫੜਿਆ ਗਿਆ ਸਾਰਸ ਸਿੰਘ ਸਰਪੰਚ ਕੋਲੋਂ, ਜਿਹਦੇ ਸਬੰਧ ਵਿੱਚ ਅਸੀਂ ਆਈਜੀ ਸਾਹਿਬ ਨੂੰ ਮਿਲਣ ਵੀ ਜਾ ਰਹੇ ਹਾਂ। ਅਸੀਂ ਸੋਚ ਰਹੇ ਸੀ ਵੀ ਆਈਪੀਐਸ ਜਿਹੜੇ ਅਫਸਰ ਨਵੇਂ ਲੱਗੇ ਆ ਇੱਥੇ ਆਣ ਕੇ ਵੀ ਬੜਾ ਸੁਧਾਰ ਹੋਇਆ, ਪਰ ਇੱਥੋਂ ਲੱਗਦਾ ਵੀ ਬਸ ਸੁਧਾਰ ਉੱਤੇ ਉੱਤੇ ਹੀ ਹੈ। ਜਦ
ਪ੍ਰਧਾਨ ਜੀ, ਜਿਹੜੇ ਇੰਜਰਡ ਹੋਏ ਨੇ, ਉਹਨਾਂ ਦਾ ਆਇਡੈਂਟੀਫਿਕੇਸ਼ਨ ਕੀ, ਕੌਣ ਹੈਗੇ ਨੇ?
ਇਹਨਾਂ ਦਾ ਨਾਂ chetan singh ਜੋੜਾ ਮਾਜਰਾ,
chetan singh
ਜੋੜਾ ਮਾਜਰਾ
ਇਹ ਪਟਿਆਲਾ ਜ਼ਿਲ੍ਹਾ ਦਿਹਾਤੀ ਦੇ aam aadmi party ਦੇ ਪ੍ਰਧਾਨ।
ਪ੍ਰਧਾਨ ਨੇ।
ਗੱਲ ਹੋਈ ਆ?
ਮੈਂ ਜੀ ਪੱਟੀ ਪੈਦਲ ਆ ਰਿਹਾ ਸੀ ਥੋੜ੍ਹਾ ਜਿਹਾ। ਮੈਂ ਚੌਕ 'ਚੋਂ ਜਦੋਂ ਮੈਂ ਕ੍ਰੋਸ ਕਰਨ ਲੱਗਿਆ ਤਾਂ ਮੈਂ ਕੀ ਦੇਖਦਾ ਕਿ ਇੱਕ ਮੁੰਡਾ ਇੱਕ ਕੁੜੀ ਨੂੰ ਧੱਕੇ ਨਾਲ ਖਿੱਚ ਕੇ ਗੱਡੀ 'ਚ ਸੁੱਟ ਰਿਹਾ। ਗੱਡੀ 'ਚ ਉਹਨਾਂ ਨੇ ਬਿਠਾ ਲਈ। ਉਹ ਮੁੰਡਾ ਹਜੇ ਨੀਚੇ ਸੀ, ਉਹ ਤੋਂ ਬੈਠ ਨਹੀਂ ਹੋ ਰਿਹਾ ਸੀ। ਉਹ ਕੁੜੀ ਨੂੰ ਧੱਕੇ ਨਾਲ ਵਿੱਚ ਸੁੱਟ ਕੇ ਲੈ ਕੇ ਜਾਣਾ ਚਾਹੁੰਦੇ ਸੀ। ਮੈਂ ਉਹਨਾਂ ਤੋਂ ਪੁੱਛਿਆ ਵੀ ਕਿਉਂ ਲੈ ਕੇ ਜਾ ਰਹੇ ਹੋ? ਉਹ ਕਹਿੰਦੇ ਸਾਡਾ ਨਿੱਜੀ ਮਸਲਾ ਹੈ, ਤੁਸੀਂ ਵਿੱਚ ਦਖਲਅੰਦਾਜ਼ੀ ਨਾ ਦਿਓ, ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਮੈਂ ਕੁੜੀ ਦੀ ਬਾਂਹ ਫੜ ਕੇ ਉਹਨੂੰ ਕੁੜੀ ਨੂੰ ਥੱਲੇ ਤਾਰ ਲਿਆ। ਜਦੋਂ ਨੀਚੇ ਤਾਰ ਲਿਆ, ਉਹਨਾਂ ਨੇ ਸੋਚਿਆ ਵੀ ਕੁੜੀ ਨੂੰ ਲੈ ਗਿਆ। ਉਹਨਾਂ ਨੇ ਮੇਰੇ 'ਤੇ ਜੀ ਦੋ ਫਾਇਰ ਉਹਨਾਂ ਨੇ ਮੇਰੇ ਮਾਰੇ ਜੀ, ਇੱਕ ਮੇਰੇ ਨੈੱਕ 'ਤੇ ਲੱਗਿਆ, ਇੱਕ ਮੇਰੇ ਸ਼ੋਲਡਰ 'ਤੇ। ਅਤੇ ਇੰਨੇ 'ਚ ਹੀ ਮੈਨੂੰ ਫਿਰ ਉੱਥੋਂ ਉਹ ਭੱਜ ਗਏ ਅਤੇ ਮੈਨੂੰ ਹੋਸਪਿਟਲ ਐਡਮਿਟ ਕਰਾ ਤਾ ਜੀ ਬੰਦਿਆਂ ਨੇ।
ਤੇ ਕੋਈ ਆਇਡੈਂਟੀਫਾਈ ਹੋਏ?
ਉਹ ਮੇਰੇ ਕੁੜੀ ਨੇ ਬਿਆਨ ਦਿੱਤਾ ਜੀ, ਕੁੜੀ ਜਾਣਦੀ ਉਹਨਾਂ ਨੂੰ, ਅਤੇ ਉਹਨੇ ਕੁੜੀ ਨੇ ਬਿਆਨ ਦਿੱਤੇ। ਕੁੜੀ ਨੇ ਦੱਸਿਆ ਵੀ ਉਹ ਪੱਟੀ ਤੋਂ ਹੀ ਨੇ ਮੁੰਡਾ ਉਹ ਜਿਹੜਾ ਉਹਨੂੰ ਖਿੱਚ ਕੇ ਵਿੱਚ ਸੁੱਟ ਰਿਹਾ ਸੀ। ਚਾਰ ਜਣੇ ਹੋਰ ਸੀ, ਉਹਨਾਂ ਦਾ ਉਹ ਆਇਡੈਂਟੀਫਾਈ ਕਰੂ, ਪਰ ਉਹ ਜਿਹੜਾ ਚੱਕ ਕੇ ਸੁੱਟ ਰਿਹਾ ਸੀ ਉਹ ਪੱਟੀ ਦਾ ਸੀਗਾ।
ਤੁਸੀਂ ਕਿਹੜੀ ਪਾਰਟੀ ਤੋਂ ਤੇ ਕਿੱਥੋਂ ਪ੍ਰਧਾਨ ਹੋ?
ਮੈਂ aam aadmi party ਦਾ ਪਟਿਆਲੇ ਤੋਂ ਦਿਹਾਤੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਕੀ ਨਾਮ ਹੈ ਤੁਹਾਡਾ?
chetan singh ਜੋੜਾ ਮਾਜਰਾ।
ਤੇ ਇੱਥੇ ਕਿਸ ਪਰਪਸ ਨਾਲ ਤੁਸੀਂ?
ਇਹ ਮੈਂ ਉੱਥੇ ਆਪਣਾ ਨਿੱਜੀ ਕੰਮ ਆਇਆ ਸੀ ਜੀ ਕੋਈ, ਮੈਂ ਬਸ ਵੈਸੇ ਹੀ ਤੁਰਿਆ ਜਾ ਰਿਹਾ ਸੀ ਚੌਕ 'ਚੋਂ, ਜਦੋਂ ਮੈਂ ਦੇਖਿਆ ਵੀ ਕੁੜੀ ਨਾਲ ਧੱਕਾ ਹੋ ਰਿਹਾ ਤਾਂ ਮੇਰੇ ਤੋਂ ਰਿਹਾ ਨਾ ਗਿਆ ਅਤੇ ਮੈਂ ਕੁੜੀ ਨੂੰ ਛਡਾਉਣ 'ਚ ਕਾਮਯਾਬ ਹੋਇਆ। ਮੈਨੂੰ ਐਡੀ ਖੁਸ਼ੀ ਹੈ। ਬਾਕੀ ਜਾਨ ਵੀ ਚਲੀ ਜਾਓ ਤਾਂ ਵੀ ਕੋਈ ਦੁੱਖ ਵਾਲੀ ਗੱਲ
ਕੁੜੀ ਕੋਈ ਸਟੂਡੈਂਟ ਸੀ ਜਾਂ ਕਿਸ ਤਰ੍ਹਾਂ ਲੱਗਾ?
ਨਹੀਂ। ਮੈਂ ਤਾਂ ਜਾਣਦੀ ਨਹੀਂ ਸੀ ਜੀ ਕੁੜੀ ਨੂੰ।
ਠੀਕ ਹੈ।
ਹਾਂ, ਮੈਂ ਤਾਂ ਆਮ ਲੋਕਾਂ ਦੀ ਤਰ੍ਹਾਂ ਤੁਰਿਆ ਜਾ ਰਿਹਾ ਸੀ, ਪਰ ਧੱਕਾ ਦੇਖ ਕੇ ਮੇਰੇ ਤੋਂ ਰੁਕਿਆ ਨਹੀਂ ਗਿਆ। ਮੈਂ ਉਹਨੂੰ
ਕਾਰ ਕੁਝ ਪਹਿਚਾਣ ਪਾਈ, ਕਾਰ ਕਿਹੜੀ ਸੀ?
ਕਾਰ ਵੱਡੀ ਕਾਰ ਸੀ ਜੀ, ਮੇਬੀ ਮੈਨੂੰ ਪੱਕਾ ਤਾਂ ਨਹੀਂ, ਜਾਂ ਮੇਬੀ ਸ਼ੈਵਲਟ ਵਾਲਿਆਂ ਦੀ ਸ਼ਾਇਦ ਕਾਰ ਸੀ, ਸ਼ਾਇਦ, ਪੱਕਾ ਨਹੀਂ ਪਤਾ ਮੈਨੂੰ।
ਠੀਕ।
ਸੋ chetan singh ਜੀ ਦੀ ਬਹਾਦਰੀ ਦੀ ਜੇ ਖਬਰ ਜਿਹੜੀ ਹੈ ਸਾਹਮਣੇ ਆਈ ਤੇ ਉਹ ਹੁਣ ਰੈਫਰ ਕੀਤਾ ਗਿਆ ਉਹਨਾਂ ਨੂੰ ਅੰਮ੍ਰਿਤਸਰ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਸਥਿਤੀ ਗੰਭੀਰ ਦੱਸੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜ ਲਿਆ ਜਾਏਗਾ। ਸੋ ਇਹ ਵੱਡੀ ਖਬਰ ਸੀਗੀ ਕਿ chetan singh ਜੀ ਦੀ ਬਹਾਦਰੀ ਕਰਕੇ ਇੱਕ ਬੱਚੀ ਦਾ kidnap ਹੋਣ ਤੋਂ ਬਚ ਗਿਆ, ਲੇਕਿਨ ਇਸ ਸਾਰੇ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ A1 Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।